ਦੋਸਤੋ, ਪੰਜਾਬ 'ਚ ਨਸ਼ੇ ਵੰਡ ਕੇ, ਲੋਕਾਂ ਦੇ ਨੌਜਵਾਨ ਨਸ਼ਿਆਂ 'ਚ ਲਗਾ ਕੇ, ਘਰ ਘਰ ਪੁਆੜੇ ਪਾ ਕੇ, ਆਪ ਕੋਠੀਆਂ ਪਾ ਕੇ ਬਸਤੀਆਂ ਵਿੱਚ ਰਹਿਣ ਵਾਲੇ ਲੋਕ ਲੋਕਾਂ ਖਿਲਾਫ ਪੰਜਾਬ ਪੁਲਿਸ ਦੁਆਰਾ ਉਹਨਾਂ ਦੀਆਂ ਜਾਇਦਾਦਾਂ, ਮਕਾਨ, ਕੋਠੀਆਂ ਸੀਲ ਕੀਤੀਆਂ ਜਾ ਰਹੀਆਂ ਹਨ। ਪਰ ਉਹਨਾਂ ਦਾ ਕੀ ਜੋ ਸਿਆਸੀ ਚੋਲਾ ਪਾ ਕੇ ਗੋਲੀਆਂ, ਕੈਪਸੂਲ ਕਰੋੜਾਂ ਰੁਪਈਏ ਵਿੱਚ ਵੇਚ ਕੇ, ਪੁਲਿਸ ਦੇ ਪਕੜਨ ਤੋਂ ਬਾਅਦ ਛੁਡਵਾ ਕੇ ਅੱਜ ਵੀ ਆਪਣੇ ਗਲਿਆਂ ਤੇ ਹਾਰ ਪਵਾ ਰਹੇ ਹਨ। ਉਹ ਕੀ ਪਰਮਾਤਮਾ ਵਾਹਿਗੁਰੂ ਤੋਂ ਉੱਪਰ ਬਣ ਗਏ ਜੋ ਹਾਰ ਪਵਾ ਰਹੇ ਹਨ, ਜਾਂ ਉਹਨਾਂ ਨੇ ਬਹੁਤ ਮਹਾਨ ਕੰਮ ਕੀਤੇ ਜੋ ਆਪਣੇ ਗਲੇ 'ਚ ਹਾਰ ਪਵਾ ਰਹੇ ਹਨ? ਨਸ਼ਾ ਵੇਚਣ ਦਾ ਖਮਿਆਜਾ ਦੋਸਤੋ ਇਹਨਾਂ ਨੂੰ ਇੱਥੇ ਹੀ ਭੁਗਤਣਾ ਪਵੇਗਾ ਤੇ ਅਸੀਂ ਜੀਂਦੇ ਜੀ ਇੱਥੇ ਹੀ ਦੇਖਾਂਗੇ।